ਐਂ ਚਲੇ ਗਏ ਵੇ ਭਰਾਵੋ, ਚੱਕਿਆ ਨਹੀਂ। ਜੇ ਚੱਕ ਲੈਂਦੇ ਨਾ, ਮੇਰਾ ਪੁੱਤ ਬਚ ਜਾਣਾ ਸੀ, ਮੇਰਾ ਪੁੱਤ ਬਚ ਜਾਣਾ ਸੀ। ਹਾਏ
ਬਾਈ ਦਾ ਫੋਨ ਆਇਆ ਜੀ।
ਹਾਏ ਬਾਈ, ਤੂੰ ਮੇਰੇ
ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਭੱਜਣ ਨੇ ਗਲਤੀ ਕੀਤੀ ਵੱਡੀ।
ਫਿਰ ਮੈਂ ਮੁੰਡੇ ਵੀ ਲਾਏ ਹਾਂ, ਵੀ ਉਹ ਭੱਜੇਗਾ ਤੋਂ।
ਪੱਟੀ ਗਈ ਕੰਨਾਂ ਤਾਂ ਅੱਗੇ ਹੀ ਮਰਿਆ ਸੀ ਪੁੱਤ। ਹਾਏ ਹਾਏ ਪੁੱਤ, ਕੰਨਾਂ ਤਾਂ ਅੱਗੇ ਹੀ ਮਰਿਆ ਸੀ ਪੁੱਤ ਵੇ।
ਮੇਰੀ ਸੁਣ ਲਾ, ਮੇਰੀ ਹੈਲਪ ਕਰੀ ਓਏ, ਆਇਆ ਮੇਰੇ ਨਾਲ ਖੜ। ਇਹਨਾਂ ਨੇ ਆਏ ਕੀਤੀ ਮੇਰੇ ਨਾਲ ਓਏ ਆਏ।
ਵੇ ਮੈਂ ਪੁੱਤ ਨੂੰ ਕੀ ਦੇਉਂ ਦਿਲਾਸਾ ਵੇ ਪੁੱਤ। ਹਾਏ ਵੇ ਪਾਟ ਬੋਟ ਨਾ ਕਰਨ ਦਿਓ ਵੇ ਪੁੱਤ। ਹਾਏ ਵੇ ਪੁੱਤ, ਕੱਢੇ ਨੇ ਜਦੋਂ ਫੋਨ ਲਾਇਆ ਵੇ ਪੁੱਤ, ਉਹ ਪੁੱਤ ਕੱਲਾ ਝਾਕੀ ਜਾਵੇ ਚਾਰ ਚੁਫੇਰੇ।
ਸਾਲੋ ਚੱਕ ਹੀ ਲਓ।
ਹਾਏ ਵੇ ਪੁੱਤ, ਮੈਂ ਮਰਦੀ।
ਉਹ ਕਹਿੰਦੇ ਟਰਾਲੀ ਵੱਜੀ ਆ ਮਗਰ, ਟਰਾਲੀ ਬੈਕ ਕਰੀ ਜਾਂਦਾ ਸੀ ਕੋਈ, ਮਗਰ ਦੀ ਕਿਸੇ ਨੇ ਆ ਕੇ ਗੱਡੀ ਮਾਰੀ ਆ ਵਿੱਚ, ਬਾਹੂਬਲੀ ਮੂਧਾ ਹੋ ਗਿਆ ਤੇ ਮੁੰਡੇ ਦੇ ਸੱਟ ਵੱਜ ਗਈ ਆ ਤੇ ਪੂਰਾ ਹੋ ਗਿਆ। ਤੇ ਗੱਡੀ ਵਾਲੇ ਭਜਾ ਕੇ ਲੰਘ ਗਏ। ਉਹਨਾਂ ਨੇ ਵੇਖ ਵੀ ਲਿਆ ਵੀ ਕਹਿੰਦੇ ਵੀ ਤੁਹਾਡੇ ਵੀ ਮੁੰਡੇ ਸੱਟ ਕੇ ਗਲਤੀ ਤੁਹਾਡੀ ਐਂ ਕਰਕੇ ਲੰਘ ਗਏ, ਉਹ ਭੱਜ ਗਏ ਆ। ਸਾਨੂੰ ਪਿੰਡ ਇਹ ਪਿੰਡ ਜਾ ਰਹੇ, ਜਿਹੜਾ ਜਾ ਰਹੇ ਸੀਗੇ।
ਮੋਗੇ ਸਮਾਨ ਸਮੂਨ
ਮੋਗੇ ਤੋਂ ਸਮਾਨ ਲੈ ਕੇ ਜਾ ਰਹੇ ਸੀ, ਹਾਂ, ਜਿਹੜਾ ਜਾ ਰਹੇ ਸੀਗੇ।
ਉਹਨਾਂ ਨੂੰ ਅਸੀਂ ਆ ਗਏ।
ਉਹਦੇ ਨਾਲ ਅਸੀਂ ਪਿੰਡ ਆ ਗਏ ਬਸ ਬਹੁਤ ਸਿੰਘ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਰਣਜੀਤ ਸਿੰਘ ਆ ਬਾਈ।
ਕੀ ਕੀ ਹਾਦਸਾ ਕੀ ਵਾਪਰਿਆ?
ਅਸੀਂ ਮੋਗੇ ਤੋਂ ਜਾਂਦੇ ਸੀ ਭੱਠੇ ਤੇ ਸਮਾਨ ਲਾ ਕੇ ਭਈਆਂ ਦਾ ਹੈ। ਇਹ ਬੋਸਿਆਂ ਨੇ ਦੁਕਾਨਾਂ ਬਣੀਆਂ, ਅੱਧਾ ਟਰੈਕਟਰ ਇਹਨਾਂ ਦਾ ਦੁਕਾਨ ਮੂਹਰੇ ਖੜਿਆ, ਟਰਾਲੀ ਅੱਧੀ ਰੋਡ ਦੇ ਵਿੱਚ। ਉਵੇਂ ਹੀ ਮੈਂ ਪੁਲਿਸ ਵਾਲਿਆਂ ਨੂੰ ਟਾਇਰ ਵੀ ਦਿਖਾਏ ਵੀ ਆਹ ਵੇਖੋ ਕਿੱਥੋਂ ਤੱਕ ਖੜੀ। ਜਦੋਂ ਅਸੀਂ ਕੋਲ ਆਏ ਨੇ ਟਰਾਲੀ ਬੈਕ ਕਰਤੀ, ਅੱਗੋਂ ਆਂਹਦੇ ਤੁਹਾਡੀ ਗਲਤੀ ਆ। ਮੈਨੂੰ ਇਹ ਲੱਗਿਆ ਮੈਂ ਸ਼ੀਸ਼ੇ ਵਿੱਚ ਉਲਝਾ ਗਿਆ ਵੀ ਤੋਂ ਚੜਿਆ ਨਹੀਂ ਗਿਆ। ਮੈਨੂੰ ਇਹ ਹੋ ਗਿਆ ਵੀ ਮੇਰਾ ਮੁੰਡਾ ਬਾਹਰ ਖੜ ਗਿਆ ਏ, ਵੀ ਕੋਈ ਨਹੀਂ, ਚੱਲ ਮੇਰੇ ਚੋਟਾ ਚਾਟਾ ਲੱਗ ਗਿਆ, ਕੋਈ ਨਹੀਂ, ਮੇਰਾ ਮੁੰਡਾ ਬਚ ਗਿਆ। ਜਦੋਂ ਮੈਂ ਵੇਖਿਆ ਮੁੰਡਾ ਮੇਰਾ ਖੂਨੋ ਖੂਨ ਥੱਲੇ, ਉਹਨਾਂ ਨੇ ਵੇਖਿਆ, ਉਹ ਕਹਿੰਦੇ ਬਾਈ ਤੁਹਾਡੀ ਗਲਤੀ, ਗਲਤੀ ਕਹਿ ਕੇ ਭੱਜ ਗਏ, ਸਾਡੀ ਗਲਤੀ ਤਾਂ ਰੋਕ ਹੀ ਜਾਓ। ਫਿਰ ਮੈਂ ਇੰਨਾ ਪਿੱਛੇ ਭੱਜਾ ਉਹਨਾਂ ਦੇ ਨਾਲ ਟਰੈਕਟਰ ਤੇ, ਮੈਂ ਕਿਹਾ ਰੋਕ ਲੋ ਏ, ਮੇਰੇ ਪੁੱਤ ਨੂੰ ਚੱਕ ਲਜਾਓ, ਕੋਈ ਨਹੀਂ, ਹੋ ਗਿਆ ਜਿਹੜਾ ਕੁਛ ਹੋ ਗਿਆ। ਫਿਰ ਮੈਂ ਮੁੰਡੇ ਵੀ ਲਾਏ, ਉਹ ਭੈਣ ਜੋ ਲਾਪਤਾ ਹੋ ਗਏ। ਮੈਂ ਤਾਰੀ ਬਾਬੇ ਨੂੰ ਵੀ ਰਿਕੁਐਸਟ ਕਰਦਾ ਏ, ਹੈਂ, ਸਮਾਲਸਰ ਵਾਲੇ ਨੂੰ, ਬਾਬਾ ਇਹ ਨੁਕਸਾਨ ਹੋ ਗਿਆ ਮੇਰਾ, ਆ ਜਾ ਇੱਥੇ ਗੱਲ ਕਰਨੀ। ਮੈਂ ਵੀ ਉਹਨਾਂ ਦਾ ਮੁੰਡਾ ਮਾਰ ਕੇ ਪਿਓ ਨੂੰ ਪਿੱਛੇ ਭਜਾਉਣਾ ਏ ਵੀ ਆਏ ਮਾਰ ਕੇ ਸੱਟ ਕੇ ਜਾਈਦਾ। ਮੈਂ ਪਿੰਡ ਜਾ ਰਿਹਾ ਸੀਗਾ, ਮੇਰੇ ਘਰ ਵਾਲੀ ਦਾ ਇੱਕ ਮਿੰਟ ਪਹਿਲਾਂ ਫੋਨ ਆਇਆ।
ਤੁਸੀਂ ਕਿੱਥੇ ਸੀਗੇ ਬਾਹੂਬਲੀ?
ਬਾਹੂਬਲੀ ਦੇ ਹੀ ਮੈਂ ਤੇ ਮੇਰਾ ਪੁੱਤ ਦੋਨੇ ਬੈਠੇ, ਉਹ ਮੇਰੇ ਨਾਲ ਗੱਲਾਂ ਕਰਦਾ ਜਾਂਦਾ।
ਹੋਇਆ ਹਾਦਸਾ ਕਿੱਥੇ ਵਾਪਰਿਆ?
ਬੋਸਿਆਂ ਨੇ।
ਬੋਬੀ ਸਿੰਘ ਵਾਲੇ।
ਹਾਂ।
ਹਾਏ ਓਏ, ਮੇਰੇ ਪੁੱਤ ਨੂੰ ਮੈਂ ਉਹਨਾਂ ਨਾਲ ਰਾਜੀਨਾਮਾ ਵੀ ਕਰ ਲੂੰ। ਇੱਕ ਵਾਰੀ ਡਾਕਟਰ ਕਹਿ ਦੇਣ ਵੀ ਤੇਰੇ ਪੁੱਤ ਦੇ ਹੋਸ਼ ਹੈਗੇ ਆ, ਤੂੰ ਨਾ, ਮੈਂ ਉਹਨਾਂ ਨੂੰ ਬਖਸ਼ ਦੂੰ। ਪਰ ਮੇਰੇ ਡਾਕਟਰ ਕਹਿ ਦੇਣ ਵੀ ਤੇਰੇ ਪੁੱਤ ਦੇ ਸਵਾਸ ਹੈਗੇ ਆ, ਮੈਂ ਬਖਸ਼ ਦਿੰਦਾ ਉਹਨਾਂ ਨੂੰ, ਕੋਈ ਨਹੀਂ। ਜਿਹੜਾ ਉਹ ਵੀ ਪਤਾ ਨਹੀਂ ਚੜੈਕ ਦੇ ਕੇ ਕਿੱਥੋਂ ਦੇ ਆ ਉਹ, ਇਹਨਾਂ ਮੁੰਡਿਆਂ ਨੂੰ ਪਤਾ ਹੈ ਵੀ ਜਿੰਮ ਜੁਮ ਆ ਉਹਨਾਂ ਦੀ, ਉਹਦਾ ਦੁਕਾਨਾਂ ਤੋਂ ਫੜੇ ਜਾਣੇ ਆ ਵੀ ਤੁਹਾਡੀ ਦੁਕਾਨ ਦੇ ਮੂਹਰੇ ਸਮਾਨ।
ਬੰਦੇ ਸੀਗੇ ਉਹ?
ਉਹਨਾਂ ਨੇ ਦੁਕਾਨਾਂ ਵੀ ਨਹੀਂ ਲਾਈਆਂ, ਦੋ ਖੁੱਲੀਆਂ ਹਜੇ ਵੀ ਦੁਕਾਨਾਂ, ਉਵੇਂ ਹੀ ਖੋਲ ਕੇ ਛੱਡ ਕੇ ਭੱਜ ਗਏ ਉਹ। ਉਵੇਂ ਹੀ ਹਜੇ ਖੁੱਲੀਆਂ ਵੀ ਪਈਆਂ ਦੁਕਾਨਾਂ, ਉਹਨਾਂ ਨੇ ਬੰਦ ਨਹੀਂ ਕੀਤੀਆਂ ਗੀਆਂ। ਮੇਰੇ ਪੁੱਤ ਤੇ ਮੈਂ ਲੈਟ ਲੈਟ ਮਾਰ ਗਿਆ ਓਏ, ਉਹਨਾਂ ਨੇ ਨਹੀਂ ਰੁਕੇ ਹੋਏ ਹੈਂ। ਹੁਣ ਵੀ ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਨਾ ਸੱਚੇ ਪਾਤਸ਼ਾਹ ਮੂਹਰੇ, ਮੈਂ ਕਹਿ ਦੂੰ ਵੀ ਕੋਈ ਨਹੀਂ ਮੇਰੇ ਕਰਮਾਂ ਸੀ। ਇੱਕ ਵਾਰੀ ਡਾਕਟਰ ਕਹਿ ਦੇਣ ਵੀ ਤੇਰਾ ਪੁੱਤ ਜਿਉਂਦਾ ਏ, ਮੈਂ ਉਹਨਾਂ ਨੂੰ ਕੁਛ ਨਹੀਂ ਕਹਿੰਦਾ ਗਾ, ਕੁਛ ਨਹੀਂ ਕਾਰਵਾਈ ਕਰਦਾ। ਇੱਕ ਵਾਰੀ ਡਾਕਟਰ ਹਾਂ ਕਰ ਦੇਣ ਵੀ ਤੇਰਾ ਪੁੱਤ ਹੈਗਾ ਏ, ਮੇਰੀ ਹੱਥ ਬੰਨ੍ਹ ਕੇ, ਮੈਂ ਤਾਂ ਜ਼ਿੰਦਗੀ ਗਈ ਓਏ ਬਾਈ।
ਇੱਕ ਮਿੰਟ।
ਚਲੋ।
ਰੋਡ ਤੇ ਐਕਸੀਡੈਂਟ ਹੋਇਆ ਹੈ, ਕੀ ਨਾਮ ਸੀ ਬੱਚੇ ਦਾ ਤੇ ਕੀ ਹਾਦਸਾ ਵਾਪਰਿਆ, ਬਹੁਤ ਜਾਣਕਾਰੀ।
ਇਹ ਜੀ ਗੁਰਮਨਜੋਤ ਸਿੰਘ ਸਨ of Ranjit Singh, ਵਾਸੀ ਜਗੀਰ ਪੱਤੀ ਚੜੈਕ। ਇਹ ਮਤਲਬ ਇਹਦੇ ਫਾਦਰ ਸਾਹਿਬ ਨਾਲ ਇਹ ਬੈਠਾ ਸੀਗਾ ਆਟੋ ਦੇ ਵਿੱਚ। ਕੋਈ ਟਰਾਲੀ ਉਧਰੋਂ ਬੈਕ ਕਰ ਰਿਹਾ ਸੀ, ਜਿਹੜਾ ਸਾਨੂੰ ਪਤਾ ਲੱਗਾ, ਬਾਕੀ ਤਫਤੀਸ਼ ਦਾ ਹਿੱਸਾ ਬਾਅਦ ਚ ਕਰਾਂਗੇ ਜੀ। ਤੇ ਕੋਈ ਗਿਆਨੀ ਜਿਮ ਵਾਲਾ ਹੈਗਾ ਉੱਥੇ, ਜਿਹਦਾ ਉਹ ਸਮਾਨ ਲਾਹੁਣ ਵਾਲੇ ਸੀ ਟਰਾਲੀ ਵਾਲੇ, ਉਹਦੇ ਵਿੱਚ ਟਕਰਾਇਆ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਉਹ ਜਿਹੜਾ ਹੈਗਾ ਜਿਮ ਬਲਵੀਰ ਸਿੰਘ ਸਨ of Harnek Singh, ਉਹਨਾਂ ਦੀਆਂ ਦੁਕਾਨਾਂ ਵਿੱਚ ਬਣਿਆ। ਇਹਨਾਂ ਨੇ ਵੀ ਗਾਂਹ ਅੱਗੇ ਉਹ ਰੈਂਟ ਤੇ ਦਿੱਤਾ ਹੋਇਆ ਜੀ। ਤੇ ਹੁਣ ਅਸੀਂ ਜਾ ਰਹੇ ਹਾਂ ਉੱਥੇ ਵੀ ਜਿਨ੍ਹਾਂ ਨੂੰ ਇਹ ਰੈਂਟ ਤੇ ਦਿੱਤਾ, ਟਰੈਕਟਰ ਟਰਾਲੀ ਵੀ ਫੜਨ ਦੀ ਕੋਸ਼ਿਸ਼ ਕਰਾਂਗੇ। ਮਤਲਬ ਇਹਨਾਂ ਨੂੰ ਨਾਲ ਲੈ ਕੇ ਜੇ ਇਹਨਾਂ ਨੇ ਕੋਈ ਟਰੈਕਟਰ ਟਰਾਲੀ ਪਛਾਣਿਆ ਤੇ ਅਸੀਂ ਜਾ ਕੇ ਅੱਗੇ ਜੋ ਕਾਰਵਾਈ ਹੈਗੀ ਹੈ ਜੀ, ਤਫਤੀਸ਼ ਦੇ ਹਿਸਾਬ ਨਾਲ ਅਸੀਂ ਕਰ ਦਾਂਗੇ।
ਤੇ ਕਿੱਥੋਂ ਦੇ ਰਹਿਣ ਵਾਲੇ ਸੀਗੇ ਜੀ, ਜਿਹੜਾ ਬੱਚਾ ਕਿੱਥੋਂ ਦਾ ਰਹਿਣ?
ਚੜੈਕ ਦਾ ਜੀ, ਜੰਗੀਰ ਪੱਤੀ ਦਾ।
ਤੇ ਕਿੰਨੀ ਕੁ ਉਮਰ ਦੱਸੀ ਜਾ ਰਹੀ ਹੈ ਜੀ?
13-14 ਸਾਲ ਉਮਰ ਦੱਸੀ।
ਤੇ ਡੈਡ ਮਤਲਬ ਹੋ ਗਿਆ?
ਹਾਂਜੀ ਹਾਂਜੀ, ਖਤਮ ਹੋ ਗਿਆ ਬੱਚਾ। ਬਹੁਤ ਮਾੜੀ ਗੱਲ ਹੋਈ, ਨਵਾਂ ਸਾਲ ਸੀ ਤੇ ਸਾਨੂੰ ਵੀ ਖਮੋਸ਼।
ਸਾਡੇ ਕੋਲ ਇੱਕ ਐਕਸੀਡੈਂਟ ਕੇਸ ਆਇਆ ਸੀ, ਜਿਹਦਾ ਨਾਮ ਗੁਰਮਾਨ ਸਿੰਘ ਸੀ। ਪੇਸ਼ੈਂਟ 13 ਸਾਲ ਦਾ ਸੀ, ਉਹਨਾਂ ਦੀ 13 ਸਾਲ ਦੀ ਉਮਰ ਸੀ ਤੇ ਜਿਸ ਵੇਲੇ ਸਾਡੇ ਕੋਲ ਪਹੁੰਚਿਆ ਉਹ he was brought dead and police ਨੂੰ ਇਨਫੋਰਮ ਕਰ ਦਿੱਤਾ ਗਿਆ ਹੈ ਤੇ ਅੱਗੇ ਦੀ ਕਾਰਵਾਈ ਕੱਲ੍ਹ ਪੁਲਿਸ ਵੱਲੋਂ ਹੋ ਜਾਏਗੀ।
ਮੈਨੂੰ ਪਤਾ ਲੱਗਿਆ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਜਾਂ ਕੋਈ ਜਾਣਕਾਰੀ ਤੁਹਾਨੂੰ ਪਤਾ ਹੈਗੀ ਹੈ?
ਨਹੀਂ, ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ।